ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਜੋ ਲਾਈਵ ਤਸਵੀਰਾਂ ਦਿਖਾਵਾਂਗੇ ਆਪਾਂ, ਜੋ ਕਿ ਬਈ ਫਿਰੋਜ਼ਪੁਰ ਦੇ ਵਿੱਚ ਇੱਕ ਡਰੋਨ ਡਿੱਗਣ ਦੇ ਕਾਰਨ ਇੱਕ ਪਰਿਵਾਰ ਦੇ ਤਿੰਨ ਮੈਂਬਰ ਜੋ ਕਿ ਬਈ ਰੋਟੀ ਪਾਣੀ ਬਣਾ ਰਹੇ ਸੀ, ਸਾਢੇ ਅੱਠ ਵਜੇ ਦਾ ਸਮਾਂ ਸੀ ਤੇ ਜਿਹੜੀਆਂ ਹੁਣ ਲਾਈਵ ਤਸਵੀਰਾਂ ਇਹ ਦਸ ਵੱਜ ਕੇ ਕੁਝ ਅਠਤਾਲੀ ਕੁ ਮਿੰਟ ਹੋਏ ਆ ਤੇ ਜੋ ਕਿ ਬਈ ਹੁਣ ਤੁਹਾਡੇ ਨਾਲ ਸਾਂਝੀ ਕਰਨੀ ਜ਼ਰੂਰ ਬਣਦੀ ਆ। ਪਹਿਲੀ ਗੱਲ ਤਾਂ ਆਪਾਂ ਸਾਰਿਆਂ ਨੂੰ ਅਪੀਲ ਕਰ ਦਈਏ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵੀ ਬਈ ਲਾਈਟਾਂ ਬੰਦ ਰੱਖੋ, ਕਿਉਂਕਿ ਜਿੰਨੀ ਲੋੜ ਆ ਦੋ ਚਾਰ ਮਿੰਟ ਵਾਸਤੇ ਜਗਾਓ ਤਾਂ ਇਹ ਬੰਦ ਰੱਖੋ, ਕਿਉਂਕਿ ਉਹ ਲਾਈਟ ਤੇ ਸਿੱਧਾ ਟਾਰਗੇਟ ਕਰਦੇ ਆ। ਜਿੱਥੇ ਵੀ ਕੋਈ ਬੱਤੀ ਜਗਦੀ ਹੈ ਸਿੱਧਾ ਉੱਥੇ ਡਰੋਨ ਡਿੱਗੂਗਾ ਤੇ ਆਪਣਾ ਨੁਕਸਾਨ ਹੋ ਸਕਦਾ, ਕਿਉਂਕਿ ਜਿਹੜਾ ਅੱਤਵਾਦੀਆਂ ਨੇ ਇਹ ਸਾਡੇ ਪੰਜਾਬ ਤੇ ਜਿਵੇਂ ਗੱਲ ਕਰੀਏ ਸਾਡੇ ਛੱਬੀ ਪੰਜਾਬੀ ਬੇਕਸੂਰ ਮਾਰੇ ਗਏ ਸੀ ਪਹਿਲਗਾਮ ਦੇ ਵਿੱਚ, ਤੇ ਉਹਦਾ ਜਿਹੜਾ ਸਾਡੇ ਆਰਮੀ ਦੇ ਨੌਜਵਾਨਾਂ ਨੇ ਬਦਲਾ ਲਿਆ ਗਾ, ਸਾਡੇ ਭਾਰਤ ਦੇ ਨੌਜਵਾਨਾਂ ਨੇ, ਤਾਂ ਜਿਹੜਾ ਕਿ ਬਈ ਉਹਨਾਂ ਦੇ ਨੌ ਟਿਕਾਣੇ ਅੱਤਵਾਦੀਆਂ ਦੇ ਪਾਕਿਸਤਾਨ ਦੇ ਵਿੱਚ ਜਾ ਕੇ ਤਬਾਹ ਕੀਤੇ ਗਏ ਆ ਤੇ ਉਹਦਾ ਹੁਣ ਇਹ ਬਦਲਾ ਸਾਡੇ ਤੋਂ ਦੁਬਾਰਾ ਲੈ ਰਿਹਾ। ਕਹਿਣ ਦਾ ਮਤਲਬ ਇਹ ਜਿਵੇਂ ਕਾਇਰ ਦੇਸ਼ ਆ, ਨਿਹੱਥੇ ਲੋਕਾਂ ਤੇ ਹਰ ਰੋਜ਼ ਵਾਰ ਕਰਦਾ ਆਉਂਦਾ। ਤੇ ਜਿਵੇਂ ਹੁਣ ਗੱਲ ਕਰੀਏ ਇਸ ਦੇਸ਼ ਦੀ, ਕਈ ਸਾਡੇ ਸ਼ਹਿਰਾਂ ਪਿੰਡਾਂ 'ਚ ਜਿਵੇਂ ਕਿ ਪੰਦਰਾਂ ਤੋਂ ਜ਼ਿਆਦਾ ਦੱਸਿਆ ਗਿਆ, ਜਿਵੇਂ ਕਿ ਚੰਡੀਗੜ੍ਹ ਤੇ ਲੁਧਿਆਣਾ ਤੇ ਹੋਰ ਵੀ ਕਈ ਛੋਟੇ ਛੋਟੇ ਸ਼ਹਿਰਾਂ ਪਿੰਡਾਂ 'ਚ ਤੇ ਇਹਨਾਂ ਨੇ ਜਿਵੇਂ ਕਿ ਡਰੋਨ ਰਾਹੀਂ ਮਿਸਾਲਾਂ ਸਿੱਟੀਆਂ ਜਾਂਦੀਆਂ, ਡਰੋਨ ਸਿੱਟੇ ਜਾਂਦੇ ਆ। ਹੁਣ ਇਹ ਪਰਿਵਾਰ ਦੇ ਮੈਂਬਰ ਤਿੰਨ ਦੱਸਿਆ ਜਾਂਦਾ ਜੋ ਕਿ ਬਈ ਇੱਕ ਹਸਪੀਟਲ ਦੇ ਵਿੱਚ ਦਾਖਲਾ ਸੀਰੀਅਸ ਆ ਤੇ ਜਿਹਦੇ ਵਿੱਚ ਦੱਸਿਆ ਗਿਆ ਉਹਨੂੰ ਉੱਥੋਂ ਰੈਫਰ ਕਰਿਆ ਗਿਆ ਹੈਗਾ ਤੇ ਬਹੁਤ ਗੰਭੀਰ ਹਾਲਤ ਆ। ਤਾਂ ਤੁਹਾਡੇ ਨਾਲ ਵੀਡੀਓ ਸਾਂਝੀ ਜ਼ਰੂਰ ਕਰਨੀ ਸੀ ਤੇ ਆਪਾਂ ਤੁਹਾਨੂੰ ਦੋ ਕੁ ਮਿੰਟ ਦੀ ਵੀਡੀਓ ਸੁਣਾਵਾਂਗੇ, ਕਿਉਂਕਿ ਜੋ ਕਿ ਬਈ ਆਪਣਾ ਪੰਜਾਬ ਨੂੰ ਜਾਗਰਤ ਕਰਨਾ ਆਪਣਾ ਬਣਦਾ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ। ਤੇ ਹੁਣ ਆਪਾਂ ਵੀ ਇੱਕ ਲਾਈਟ ਬੰਦ ਕਰਕੇ ਇੱਕ ਤੁਹਾਡੇ ਨੂੰ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਆ। ਸਿਰਫ ਫੋਨ ਦੀ ਟਾਰਚ ਜਗੀ ਜਾਂਦੀ ਆ, ਨਾ ਕਿ ਕੋਈ ਵੱਲੋਂ ਲਾਈਟ ਸਾਰੇ ਬੰਦ ਕਰੇ ਹੋਏ ਆ ਸਾਰੇ ਸ਼ਹਿਰ ਦੇ। ਤਾਂ ਹੁਣ ਤੁਹਾਨੂੰ ਪਹਿਲਾਂ ਵੀਡੀਓ ਸੁਣਾ ਦਈਏ ਦੋ ਕੁ ਮਿੰਟ ਦੀ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਵੱਲੋਂ ਇਸ ਸੰਬੰਧੀ ਜੋ ਐਡਵਾਈਜ਼ਰੀ ਹੈ ਉਹ ਤਮਾਮ ਮੀਡੀਆ ਅਦਾਰਿਆਂ ਦੇ ਲਈ ਜਾਰੀ ਕੀਤੀ ਗਈ ਹੈ। ਸੋ ਇਸ ਵੇਲੇ ਜੋ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ ਸਾਡੇ ਜਿਹੜੇ ਰਿਪੋਰਟਰ ਨੇ ਉਹ ਖੁਦ ਇਹ ਪੁਖਤਾ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਰਹੇ ਨੇ ਤੇ ਅਸੀਂ ਆਪਣੇ ਰਿਪੋਰਟਰਾਂ ਦੇ ਜ਼ਰੀਏ ਹੀ ਤੁਹਾਡੇ ਤੱਕ ਉਹ ਸੂਚਨਾ ਪਹੁੰਚਾ ਰਹੇ ਹਾਂ ਤੇ ਲਿਵਿੰਗ ਇੰਡੀਆ ਨਿਊਜ਼ ਦੇ ਜ਼ਰੀਏ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਲਗਾਤਾਰ ਇਹ ਅਪੀਲ ਕਰ ਰਹੇ ਹਾਂ ਕਿ ਤੁਸੀਂ ਜੋ ਗਾਈਡਲਾਈਨਸ ਨੇ ਪ੍ਰਸ਼ਾਸਨ ਦੀਆਂ, ਖਾਸ ਤੌਰ ਤੇ ਜਿਹੜੀਆਂ ਮੌਕ ਡਰਿਲ ਦੇ ਦੌਰਾਨ ਦੱਸੀਆਂ ਗਈਆਂ, ਉਹਨਾਂ ਗਾਈਡਲਾਈਨਸ ਦਾ, ਉਹਨਾਂ ਹਦਾਇਤਾਂ ਦਾ ਜ਼ਰੂਰ ਪਾਲਣ ਕਰੋ। ਸਾਇਰਨ ਦਾ ਸਭ ਤੋਂ ਪਹਿਲਾਂ ਜ਼ਿਕਰ ਸੀ ਕਿ ਜੇ ਤੁਹਾਨੂੰ ਇਲਾਕੇ 'ਚ ਸਾਇਰਨ ਸੁਣਾਈ ਦਿੰਦਾ ਹੈ, ਸਾਇਰਨ ਵੀ ਦੋ ਤਰੀਕੇ ਦੇ ਨੇ। ਇੱਕ ਸਾਇਰਨ ਜਿਹਦੀ ਆਵਾਜ਼ ਘੱਟ ਵੱਧ ਹੁੰਦੀ ਹੈ, ਉਹਦਾ ਮਤਲਬ ਇਹ ਹੈ ਕਿ ਤੁਸੀਂ ਚੌਕਸ ਹੋ ਜਾਓ। ਰੈੱਡ ਅਲਰਟ ਵਾਲਾ ਉਹ ਸਾਇਰਨ ਹੈ, ਉਹਦਾ ਮਤਲਬ ਇਹ ਹੈ ਕਿ ਘਰ ਦੇ ਅੰਦਰ ਜਾਓ, ਲਾਈਟਾਂ ਬੰਦ ਕਰਕੇ ਘਰ ਦੇ ਅੰਦਰ ਰਹਿਣ ਦੀ ਕੋਸ਼ਿਸ਼ ਕਰੋ, ਖਿੜਕੀਆਂ ਦਰਵਾਜ਼ੇ ਬੰਦ ਰੱਖੋ। ਉਹਦਾ ਮਤਲਬ ਇਹ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਏਅਰ ਸਟ੍ਰਾਈਕ ਜਾਂ ਹਮਲਾ ਜਿਹੜਾ ਹੋ ਸਕਦਾ ਹੈ। ਉਸ ਤੋਂ ਬਾਅਦ ਜਦੋਂ ਕੋਈ ਸਾਇਰਨ ਲਗਾਤਾਰ ਇੱਕ ਹੀ ਆਵਾਜ਼ ਦੇ ਵਿੱਚ ਵੱਜੇ ਇੱਕ ਮਿੰਟ ਦੇ ਲਈ, ਜਿਹਦੇ ਵਿੱਚ ਆਵਾਜ਼ ਘੱਟ ਵੱਧ ਨਹੀਂ ਹੋਏਗੀ, ਇੱਕੋ ਜਿਹੜੀ ਆ ਉਹ ਸਾਊਂਡ ਦੀ ਪਿਚ ਰਹੇਗੀ। ਉਸ ਦਾ ਮਤਲਬ ਹੈ ਕਿ ਤੁਸੀਂ ਘਰ ਤੋਂ ਬਾਹਰ ਆ ਕੇ ਕੋਈ ਗਤੀਵਿਧੀ ਕਰ ਸਕਦੇ ਹੋ, ਕੋਈ ਸਮਾਨ ਲੈਣਾ ਹੈ ਉਹ ਕਰ ਸਕਦੇ ਹੋ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਤਰ੍ਹਾਂ ਦੀਆਂ ਜਿਹੜੀਆਂ ਜੋ ਲਗਾਤਾਰ ਬਹੁਤ ਸਾਰੀਆਂ ਸੂਚਨਾਵਾਂ ਨੇ ਲੋਕਾਂ ਨੂੰ ਅਜਿਹੀ ਸਥਿਤੀ ਪੈਦਾ ਕਰਨ ਦੇ ਲਈ, ਡਰਾਉਣ ਦੇ ਲਈ, ਜਿਵੇਂ ਇੱਕ ਅਫਵਾਹ ਇਹ ਫੈਲਾਈ ਗਈ ਸੀ ਕਿ ਦੋ ਤਿੰਨ ਦਿਨਾਂ ਦੇ ਵਿੱਚ ਏਟੀਐਮ ਜਿਹੜੇ ਬੰਦ ਹੋ ਸਕਦੇ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਝੂਠੀਆਂ ਗੱਲਾਂ ਨੇ, ਉਹਨਾਂ ਤੋਂ ਬਚੋ, ਘਬਰਾਹਟ ਵਾਲੀ ਸਥਿਤੀ ਦੇ ਵਿੱਚ ਨਾ ਆਓ, ਕਿਉਂਕਿ ਇਹ ਕਿਹਾ ਗਿਆ ਕਿ ਲੋਕ ਸਮਾਨ ਇਕੱਠਾ ਕਰਨ ਦੇ ਵਿੱਚ ਲੱਗ ਗਏ ਨੇ ਇੱਕੋ ਸਮੇਂ। ਤਾਂ ਇਹ ਕਿਹਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਕਿੱਲਤ ਵਾਲੀ ਗੱਲ ਨਹੀਂ ਹੈ। ਅਜਿਹਾ ਨਹੀਂ ਹੈ ਕਿ ਜੇ ਅਜਿਹੀ ਸਥਿਤੀ ਜਿਹੜੀ ਆ ਪਾਕਿਸਤਾਨ ਵਾਲੇ ਪਾਸਿਓਂ ਅਗਲੇ ਕੁਝ ਸਮੇਂ ਲਈ ਰਹਿੰਦੀ ਹੈ ਤਾਂ ਲੋਕਾਂ ਦੇ ਲਈ ਜਿਹੜੀ ਰਾਸ਼ਨ ਦੀ ਜਾਂ ਕਿਸੇ ਹੋਰ ਸਮਾਨ ਦੀ ਕਮੀ ਹੋਏਗੀ, ਤਾਂ ਪੂਰੀ ਉਪਲਬਧਤਾ ਹੈ ਸਮਾਨ ਦੀ, ਫਿਰ ਭਾਵੇਂ ਉਹ ਪੈਟਰੋਲ ਡੀਜ਼ਲ ਵੀ ਹੋਵੇ, ਹੋਰ ਖਾਣ ਪੀਣ ਦਾ ਸਮਾਨ ਹੋਵੇ।
ਇੱਕ ਹੋਰ ਸੁਣ ਲਓ, ਵੀਡੀਓ ਲਾਈਵ ਆ ਰਹੀ ਹੈ ਵੀ ਹੁਣ ਵੀ।
ਤੇ ਅਹਿਮ ਖਬਰ ਹੈ, ਇੱਕ ਹੋਰ ਜ਼ਿਲ੍ਹੇ ਦੀ ਸਾਡੇ ਕੋਲ ਖਬਰ ਆ ਰਹੀ ਹੈ, ਮੈਂ ਉਸ ਦਾ ਰੁਖ ਕਰਾਂਗਾ। ਫਿਰੋਜ਼ਪੁਰ ਦੀ ਤਰ੍ਹਾਂ ਇੱਕ ਹੋਰ ਖਬਰ ਆ ਰਹੀ ਹੈ ਇਸ ਸਮੇਂ, ਉਸ ਦਾ ਰੁਖ ਕਰਾਂਗੇ ਅਸੀਂ। ਇਹ ਖਬਰ ਹੈ ਪਠਾਨਕੋਟ ਤੋਂ। ਜੀ ਹਾਂ, ਅਗਲੀ ਅਗਲੀ ਵੱਡੀ ਖਬਰ ਦਾ ਰੁਖ ਕਰ ਰਹੇ ਹਾਂ। ਪਠਾਨਕੋਟ ਦੇ ਵਿੱਚ ਬਲੈਕਆਊਟ ਹੋ ਗਿਆ, ਅਲਰਟ ਦੇ ਲਈ ਸਾਇਰਨ ਵੱਜਿਆ ਇਸ ਸਮੇਂ।
ਪਠਾਨਕੋਟ ਦੇ ਵਿੱਚ ਵੀ ਹੁਣੀ ਘਟਨਾ ਵਾਪਰੀ।
ਪਠਾਨਕੋਟ ਦੇ ਵਿੱਚ ਸਵੇਰੇ ਪੰਜ ਵਜੇ ਤੱਕ ਬਲੈਕਆਊਟ ਕਰ ਦਿੱਤਾ ਗਿਆ ਹੈ। ਸਵੇਰੇ ਪੰਜ ਵਜੇ ਤੱਕ ਪਠਾਨਕੋਟ ਦੇ ਵਿੱਚ ਬਲੈਕਆਊਟ ਰਹੇਗਾ। ਬਲੈਕਆਊਟ ਤੋਂ ਭਾਵ ਹੈ ਕਿ ਬਿਜਲੀ ਸਪਲਾਈ ਬੰਦ ਰਹੇਗੀ। ਲੋਕਾਂ ਨੂੰ ਅਪੀਲ ਹੈ ਕਿ ਤੁਸੀਂ ਆਪਣੇ ਘਰ ਜੇਕਰ ਇਨਵਰਟਰ ਹੈ ਜਾਂ ਜਨਰੇਟਰ ਹੈ।
ਹਾਂਜੀ, ਹੁਣ ਜਿਵੇਂ ਕਿ ਜਿਵੇਂ ਕਿ ਹੁਣ ਇਹ ਪਠਾਨਕੋਟ ਦੀਆਂ ਖਬਰਾਂ ਤੇ ਫਿਰੋਜ਼ਪੁਰ ਦੇ ਵਿੱਚ ਇੱਕ ਘਰ ਦੇ ਮੈਂਬਰਾਂ ਦੇ ਉੱਤੇ ਇਹ ਡਰੋਨ ਡੇਗਿਆ ਜਾਂਦਾ ਵੀ ਕਹਿਣ ਦਾ ਮਤਲਬ ਸਾਡੇ ਪੰਜਾਬ ਦੇ ਪ੍ਰਤੀ ਆਪਣਾ ਆਪਣਾ ਚੈਨਲ ਆ, ਆਪਣੇ ਪੰਜਾਬ ਨੂੰ ਇੱਕ ਅਪੀਲ ਕਰਨਾ ਜ਼ਰੂਰ ਬਣਦਾ, ਕਿਉਂਕਿ ਹੁਣ ਸਮਾਂ ਸਾਢੇ ਦਸ ਵਜੇ ਦਾ ਤੇ ਇਹ ਵੀਡੀਓ ਆਪਾਂ ਤੁਹਾਡੇ ਤੱਕ ਸਾਂਝੀ ਜ਼ਰੂਰ ਕਰਨੀ ਆ ਵੀ ਜਿਵੇਂ ਆਪਣਾ ਕੋਈ ਬੱਚਾ ਜਾਂ ਕੋਈ ਕੋਈ ਬਾਹਰ ਜਾਂਦਾ ਵੀ ਹੈ ਦੋ ਚਾਰ ਮਿੰਟ ਵਾਸਤੇ, ਵੀ ਲਾਈਟ ਤੁਰੰਤ ਬੰਦ ਕਰ ਦਿਓ, ਕਿਉਂਕਿ ਜ਼ਿਆਦਾ ਸਮਾਂ ਲਾਈਟ ਨਾ ਜਗਾਓ, ਕਿਉਂਕਿ ਸਾਰੇ ਸ਼ਹਿਰਾਂ ਦਾ ਜਿਵੇਂ ਅਲਰਟ ਕਰਿਆ ਹੋਇਆ ਹੈਗਾ ਤੇ ਆਪਣੀ ਸੁਰੱਖਿਅਤ ਵਾਸਤੇ ਆਪਣੀ ਮੰਨ ਕੇ ਚਲੋ ਸਾਰੇ ਪੰਜਾਬ ਦੇ ਵਿੱਚ ਜਿਵੇਂ ਇਹ ਅਪੀਲ ਕੀਤੀ ਆ ਸਾਡੇ ਸਰਕਾਰ ਨੇ ਵੀ ਵੀ ਸਾਰੀ ਇੰਨੀ ਕੁ ਅਪੀਲ ਮੰਨੋ ਵੀ ਇੱਕ ਤਾਂ ਲਾਈਟਾਂ ਬੰਦ ਰੱਖੋ ਤੇ ਇੱਕ ਜ਼ਿਆਦਾ ਸਮਾਂ ਬਾਹਰ ਨਾ ਰਹੋ। ਆਪਣੇ ਬੱਚੇ ਜੋ ਵੀ ਬਜ਼ੁਰਗ ਜੋ ਵੀ ਜਾਂਦਾ ਬਾਹਰ, ਨਾਲ ਤੁਰੰਤ ਅੰਦਰ ਆਓ ਬਈ, ਜੋ ਵੀ ਆਪਣਾ ਘਰ ਦਾ ਕੋਈ ਕੰਮ ਕਾਰ ਕਰਕੇ ਟਾਈਮ ਨਾਲ ਅੰਦਰ ਪੈ ਜਾਓ, ਕਿਉਂਕਿ ਜਿਹੜੇ ਹਿਸਾਬ ਨਾਲ ਫਿਰੋਜ਼ਪੁਰ ਦੇ ਇਹ ਮੈਂਬਰ ਘਰ ਦੇ ਇੱਕ ਰੋਟੀ ਪਾਣੀ ਬਣਾ ਰਹੇ, ਸਾਢੇ ਅੱਠ ਵਜੇ ਦਾ ਸਮਾਂ ਸੀ ਤੇ ਦੱਸਿਆ ਜਾਂਦਾ ਜਿਵੇਂ, ਤੇ ਉਹਨਾਂ ਦੇ ਮੈਂਬਰ ਬਹੁਤ ਗੰਭੀਰ ਹਾਲਤ 'ਚ ਆ। ਇੱਕ ਡਰੋਨ ਡਿੱਗਦਾ ਤੇ ਉਹਦੇ ਕਾਰਨ ਉਹਨਾਂ ਤਿੰਨੇ ਮੈਂਬਰਾਂ ਦੀ ਬਹੁਤ ਗੰਭੀਰ ਹਾਲਤ ਆ, ਜੋ ਕਿ ਬਈ ਉਹਨਾਂ ਦੇ ਉੱਤੇ ਡਿੱਗਿਆ। ਇਹ ਮਿਸਾਲ ਤੇ ਜਿਹੜਾ ਕਿ ਇਹ ਪਾਕਿਸਤਾਨ ਵਾਲੇ ਅਟੈਕ ਕਰਦੇ ਆ ਅਚਾਨਕ, ਜਿਵੇਂ ਕਿ ਇਹ ਕਾਇਰ ਦੇਸ਼ ਆ, ਹਰ ਵੀਡੀਓ 'ਚ ਕਹਿਣਾ ਹੁੰਦਾ ਮੈਂ, ਜਿਹੜਾ ਕਿ ਪਹਿਲਗਾਮ ਦਾ ਸਾਡੇ ਆਰਮੀ ਦੇ ਨੌਜਵਾਨਾਂ ਨੇ ਬਦਲਾ ਲਿਆ ਜਦੋਂ ਦਾ, ਤੇ ਉਦੋਂ ਦਾ ਇਹ ਮਾਮਲਾ ਭਖਿਆ ਪਿਆ ਤੇ ਕੁਝ ਵੀ ਹੋ ਸਕਦਾ। ਇਸ ਕਰਕੇ ਆਪਣਾ ਤੁਹਾਡੇ ਨਾਲ ਵੀਡੀਓ ਸਾਂਝੀ ਜ਼ਰੂਰ ਕਰਨੀ ਸੀ, ਕਿਉਂਕਿ ਸਮਾਂ ਹੁਣ ਸਾਢੇ ਦਸ ਵਜੇ ਦਾ, ਤਾਂ ਜੋ ਕਿ ਇਹ ਫਿਰੋਜ਼ਪੁਰ ਦੀ ਵੀਡੀਓ ਤੇ ਇੱਕ ਪਠਾਨਕੋਟ ਦੀਆਂ ਹੁਣ ਤੁਰੰਤ ਆਈਆਂ ਤੁਹਾਡੇ ਨਾਲ ਸਾਂਝੀ ਕੀਤੀ ਆ। ਜਿੱਥੋਂ ਤੱਕ ਬਾਈ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।